ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੋਬਿੰਦ ਘਾਟ ਦਰਸ਼ਨ ਕਰ ਲਏ ਆ ਤੇ ਹੁਣ ਰਵਾਨਗੀ ਗੋਬਿੰਦ ਧਾਮ ਨੂੰ। ਤੇ Hemkunt sahib ਦੀਆਂ ਤਕਰੀਬਨ ਪਹਿਲੀਆਂ ਵੀਡੀਓ 2025 ਦੀਆਂ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਬੈਕ ਟੂ ਬੈਕ। ਜਲਦੀ ਜਲਦੀ ਜਾ ਕੇ ਆਪਣੇ ਵੀਰੇ ਦਾ ਚੈਨਲ Great Telecast ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ ਸੰਗਤ ਜੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਬਾਹਰ ਆਉਂਦੇ ਆ ਗੋਬਿੰਦ ਘਾਟ ਤੋਂ, ਤੇ ਜਿਹੜਾ ਇਹ ਪੁਲ ਹੁੰਦਾ ਸੀਗਾ, ਆ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਜਦੋਂ ਗੋਬਿੰਦ ਘਾਟ ਤੋਂ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਵਾਲੀ ਸਾਈਡ ਜਾਂਦੇ ਆ, ਗੋਬਿੰਦ ਧਾਮ ਵਾਲੀ ਸਾਈਡ ਜਾਂਦੇ ਸੀ, ਤਾਂ ਜਿਹੜਾ ਇਹ ਪੁਲ ਆ ਨਾ, ਇਹ ਉੱਪਰੋਂ ਇੱਕ ਬਹੁਤ ਵੱਡੀ ਚਟਾਨ ਇਹਦੇ ਤੇ ਡਿੱਗੀ ਸੀ ਤੇ ਇਹ ਟੁੱਟ ਗਿਆ ਸੀਗਾ, ਸਾਰਾ ਡਿੱਗ ਗਿਆ ਸੀ ਨਾ। ਤੇ ਉਸ ਤੋਂ ਬਾਅਦ ਹੁਣ ਯਾਤਰਾ ਆਰੰਭ ਹੋ ਗਈ ਹੈ ਤੇ ਨਵਾਂ ਪੁਲ ਬਣ ਕੇ ਤਿਆਰ ਹੋ ਗਿਆ ਜੀ। ਤੇ ਤੁਹਾਨੂੰ ਉਹਦੇ ਵੀ ਦਿਦਾਰੇ ਕਰਵਾਉਂਦੇ ਆ। ਨਵੇਂ ਪੁਲ ਦੇ ਉੱਤੋਂ ਦੀ ਸਾਰੀਆਂ ਸੰਗਤਾਂ ਆ ਜਾ ਰਹੀਆਂ ਆ। ਯਾਤਰਾ ਸਟਾਰਟ ਹੋਣੀ ਆ 25 ਮਈ ਨੂੰ ਨਾ, ਪਰ ਜਿਹੜੇ ਸੇਵਾਦਾਰ ਭਰਾ ਆ ਉਹ ਜਾ ਰਹੇ ਆ, ਜਿਹੜੀਆਂ ਦੁਕਾਨਾਂ ਆ ਉਹਨਾਂ ਦਾ ਸਮਾਨ ਜਾ ਰਿਹਾ ਆ, ਹਾਂਜੀ, ਪ੍ਰਸ਼ਾਦ ਜਾ ਰਿਹਾ ਆ, ਸਾਰਾ ਕੁਝ ਜਾ ਰਿਹਾ ਹੈ ਨਾ, ਲੰਗਰ ਦੇ ਰਸਤੇ ਜਾ ਰਹੀ ਆ। ਤੇ ਆਜੋ ਚੱਲਦੇ ਆ ਜੀ, ਕਰਾਉਂਦੇ ਆ ਦਰਸ਼ਨ ਮੇਲੇ ਔਰ ਪੂਰੀ ਵੀਡੀਓ, ਪੂਰੇ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਤੁਸੀਂ ਸਾਡੇ ਨਾਲ ਨਾਲ ਚੱਲ ਰਹੇ ਹੋ, ਤੁਸੀਂ ਵੀ ਯਾਤਰਾ ਖੁਦ ਕਰ ਰਹੇ ਹੋ ਨਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰਾ ਪੁਲ ਬਣ ਕੇ ਰੈਡੀ ਹੋ ਚੁੱਕਾ ਆ। ਸਾਰੀਆਂ ਸੰਗਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਇੱਥੋਂ 3-4 ਕਿਲੋਮੀਟਰ ਗਾਂਹ ਤੱਕ ਗੱਡੀਆਂ ਜਾਂਦੀਆਂ ਆ ਤੇ ਇੱਥੇ ਬਹਿ ਕੇ ਚੱਲਾਂਗੇ ਗੱਡੀ 'ਚ ਤੇ ਅੱਗੇ ਪੈਦਲ ਯਾਤਰਾ। ਇਹ ਜਿਹੜੀਆਂ ਟੈਕਸੀਆਂ ਖੜੀਆਂ ਆ, ਇਹ ਆਪਣੀ ਪੂਰੀ ਭਰ ਕੇ ਚੱਲਦੀਆਂ, 10 ਸਵਾਰੀਆਂ ਲੈ ਕੇ ਜਾਂਦੀਆਂ ਨਾ। ਤੇ 10 ਸਵਾਰੀਆਂ ਹਜੇ ਹੋ ਨਹੀਂ ਰਹੀਆਂ ਕਿਉਂਕਿ ਸੰਗਤ ਆ ਨਹੀਂ ਰਹੀ ਨਾ। ਤੇ ਬਾਕੀ ਪੈਦਲ ਚੱਲਾਂਗੇ, ਅਗਰ ਉਹ ਗੱਡੀਆਂ ਅੱਗੇ ਖੜੀਆਂ ਆ, ਅਗਰ ਤਾਂ ਉਹ ਮੰਨ ਗਏ ਭਰਾ ਤਾਂ ਫਿਰ ਉਹ 'ਚ ਚੱਲਾਂਗੇ, ਨਹੀਂ ਤਾਂ ਫਿਰ ਪੈਦਲ ਯਾਤਰਾ ਜੀ। ਤੇ ਇੱਥੋਂ ਪੁੱਛਦੇ ਆ ਅਗਰ ਇਹ ਲੈ ਕੇ ਜਾਂਦੇ ਆ। ਤੇ ਇੱਥੇ ਲੱਗਾ ਫੁੱਲਾਂ ਦੀ ਘਾਟੀ ਵਾਲਾ ਗੇਟ। ਫੁੱਲਾਂ ਦੀ ਘਾਟੀ ਤੇ ਨਹੀਂ ਖੁੱਲੀ ਨਾ ਹਜੇ? ਉਹ ਜੂਨ ਮੇ ਖੁੱਲੇਗੀ, 1 ਜੂਨ ਤੋਂ ਨਾ। ਤੇ ਟੈਕਸੀ ਵਾਲੇ ਭਰਾ ਜਿਹੜੇ ਆ ਉਹ ਜਾਂਦੇ ਨਹੀਂ ਨਾ, ਗੱਡੀ ਭਰ ਕੇ ਜਾਂਦੇ ਆ, 10 ਬੰਦੇ ਲੈ ਕੇ ਜਾਂਦੇ ਆ। ਤੇ ਅਸੀਂ ਹੈਗੇ ਆ ਦੋ ਜਣੇ ਅਸੀਂ ਆ ਤੇ ਇੱਕ ਸਾਡਾ ਭਰਾ ਆ। ਭਾਜੀ ਆਜੋ, ਲਾਗੇ ਆਜੋ, ਤੁਸੀਂ ਵੀ ਕੈਮਰੇ 'ਚ ਆਜੋ ਯਾਰ। ਕਿੰਨੇ ਪੈਸੇ ਲਓਗੇ?
आज ले लेंगे।
50 रुपये पर हेड है।
50 ਰੁਪਏ ਪਰ ਹੈਡ ਆ, ਫਿਰ ਤਿੰਨ ਜਣੇ 150 ਲਓਗੇ?
500 रुपये में तो 50।
ਚਲੋ ਚਲੋ, ਇੱਦਾਂ ਕਰੋ, ਆਪਾਂ ਸ਼ੇਅਰ ਕਰ ਲਾਂਗੇ।
स्प्लिट कर लेंगे, शेयर। हाँ।
ਤੇ ਚਲੋ ਗੱਡੀ ਕੱਢੋ ਫਿਰ, ਠੀਕ ਆ? ਆ ਜਾਓ।
कितना देना हमने?
आपने 150, आप अकेले हो?
हाँ।
तो हम बाकी आप 150, 300 हम देंगे, 450 दे देंगे इसको।
ठीक है।
ਠੀਕ ਹੈ ਭਾਜੀ, ਆਓ ਜੀ। ਲਓ ਜੀ, 150 ਦੇ ਵਿੱਚ ਗੱਲ ਨਿਬੜ ਗਈ ਆ, 150 150 ਦੇ ਵਿੱਚ ਪਰ ਪਰਸਨ। ਤੁਸੀਂ ਤਾਂ ਨਹੀਂ ਜਾਣਾ? ਆਇਓ ਲੈ ਚਲੀਏ 150 ਚ। ਚਲੋ ਜੀ, ਆਓ ਚਲੇ।
ਲਓ ਜੀ, ਗੱਡੀ ਮਿਲ ਗਈ ਆ ਭਰਾ ਦੀ। ਕੀ ਨਾਮ ਆ ਤੁਹਾਡਾ?
सुभाष।
ਸੁਭਾਸ਼, ਕੀ ਬਾਤ ਹੈ। ਤੇ ਸੁਭਾਸ਼ ਵੀਰਾ ਆਪਣਾ ਤੇ ਨਾਲ ਆਪਣੇ ਭਾਜੀ, ਤੁਹਾਡਾ ਕੀ ਨਾਮ ਆ?
भगवान चौहान।
ਚੌਹਾਨ, ਆਪ ਵੀ ਪਿੱਛੇ ਬੈਠੇ ਹੋ?
चौहान जी, सुरेंद्र सिंह चौहान।
ਅੱਛਾ, ਦੋਨੋਂ ਚੌਹਾਨ ਚੌਹਾਨ ਹੈ ਨਾ। ਸੁਭਾਸ਼, ਕਿੰਨਾ ਚਾਅ ਹੁੰਦਾ ਯਾਤਰਾ ਦਾ?
अरे बहुत ज्यादा चाह होता है।
ਹਾਂਜੀ, ਕਿਤਨੇ ਸਾਲ ਹੋ ਗਏ ਆ ਗੱਡੀ ਚਲਾਉਂਦੇ ਹੋਏ?
ये तो पहला साल है मेरा।
पहला साल है?
हाँ जी।
तो पहले कहाँ थे?
पहले स्टडी कर रहे थे।
ਸਟੱਡੀ ਕਰ ਰਹੇ ਥੇ ਨਾ। ਤੇ ਚਲੋ ਬਹੁਤ ਵਧੀਆ, ਮਨ ਲੱਗ ਰਹਾ ਹੈ?
हाँ, लग रहा है।
ਚਲੋ ਵਧੀਆ, ਰਾਈਟ। ਤੇ ਇਹ ਸਾਡਾ ਜੋਗੀ, ਜੋਗੀ ਬੋਲ ਕੁਝ ਓਏ, ਕਿੱਦਾਂ ਕਿੱਦਾਂ ਲੱਗ ਰਿਹਾ ਤੈਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਇਹ ਬੰਦਾ ਸਾਡਾ ਨਾ, ਇਹ ਦੂਰ ਪਰ ਜਾਂਦਾ ਨਹੀਂ, ਇਹਨੂੰ ਪਹਿਲੀ ਵਾਰੀ ਲੈ ਕੇ ਆਏ ਆ ਨਾ, ਤੇ ਬਹੁਤ ਭਾਗਾਂ ਵਾਲੇ ਆ। ਮੈਂ ਕਹਿੰਦਾ ਪਹਿਲੀ ਸੰਗਤ ਜਾ ਰਹੀ, ਪਹਿਲਾ ਜਥਾ। ਪਹਿਲਾਂ ਤਾਂ ਨਹੀਂ ਗਿਆ ਨਾ ਕੋਈ? ਪਹਿਲਾਂ ਅਸੀਂ ਜਾ ਰਹੇ ਆ।
अच्छा।
ਅਰੇ ਕੀ ਬਾਤ ਹੈ, ਕੀ ਬਾਤ ਹੈ, ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਆਓ ਜੀ, ਕਰਾਉਂਦੇ ਆ ਦਰਸ਼ਨ ਮੇਲੇ ਤੁਹਾਨੂੰ ਗੋਬਿੰਦ ਧਾਮ ਦੇ, ਗੁਰਦੁਆਰਾ ਸਾਹਿਬ ਦੇ। ਲਾਪਤੀ।
ਹਾਂਜੀ।
ਹਾਂਜੀ, ਤੇ thank you ਤੇਰਾ ਯਾਰ।
Welcome, welcome, most welcome.
Subhash. ਕਿੰਨੇ? 300 ਦੇਣਾ ਤੇਰੇ ਕੋਲ?
300।
300 ਨਾ।
ठीक है sir.
ਚਲੋ ਠੀਕ ਆ, ਮਿਲਤੇ ਆ ਫਿਰ।
Thank you so much.
ਠੀਕ ਆ। ਤੇ ਇੱਥੇ ਤੱਕ ਆਉਂਦੀ ਆ ਗੱਡੀ ਪੁਲਨਾ ਪਿੰਡ ਤੱਕ ਨਾ, ਤੇ ਪੁਲਨਾ ਪਿੰਡ ਦਾ ਪੂਰਾ ਬਲੌਗ ਪਿਛਲੇ ਸਾਲ ਦਾ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਉਂਗਾ। ਇਸ ਤੋਂ ਅੱਗੇ ਸ਼ੁਰੂ ਹੁੰਦੀ ਆ ਪੈਦਲ ਯਾਤਰਾ। ਠੀਕ ਆ, ਆ ਜਾਓ ਚਲੀਏ, ਆ ਜਾਓ।
Okay, thank you sir.
Okay bro. ਇਹ ਘੋੜੇ ਵਾਲੇ ਜਿਹੜੇ ਗੋਬਿੰਦ ਧਾਮ ਤੋਂ ਸਮਾਨ ਛੱਡ ਕੇ ਵਾਪਸ ਆ ਰਹੇ ਆ। ਯਾਰ ਕੀ ਰੇਟ ਕੀ ਨਿਕਲਿਆ? रेट क्या निकला है?
किसका?
रेट घोड़े का क्या रेट निकला घोड़े का?
इनको पूछे। सरकारी रेट है यार।
हाँ, सरकारी रेट क्या?
सरकारी रेट है ना। 2000 रुपये।
दो गोविंद घाट से गोविंद धाम तक ना?
हाँ, यहाँ से टैक्सी स्टैंड से।
पुलना तक, पुलना से।
पुलना से टैक्सी।
क्या रेट?
2000 रुपये घोड़ा।
2000 रुपये ना। तो ये सरकारी रेट है ना, यही रहता है?
रेट है।
कम बद भी हो जाता है?
कम नहीं होता इसमें।
कम नहीं होता ना?
रास्ते का लग रहा था।
जब रास्ते में मिलते हैं ना।
मिलता तो चला गए।
ਜੀ ਜੀ, ਚਲੋ बढ़िया, ਓਕੇ। ਤੇ 2000 ਰੁਪਈਆ ਘੋੜੇ ਵਾਲੇ ਦਾ। ਜਦੋਂ ਤੁਸੀਂ ਗੋਬਿੰਦ ਘਾਟ ਤੋਂ ਪੁਲਨਾ ਪਿੰਡ ਆਏ ਨੇ, ਇੱਥੇ ਗੱਡੀਆਂ ਰੁਕਦੀਆਂ ਆ। ਉਸ ਤੋਂ ਬਾਅਦ ਗੋਬਿੰਦ ਧਾਮ ਲਈ ਘੋੜਾ ਜਦੋਂ ਕਰਨਾ, ਪਰ ਹੈੱਡ 2000 ਰੁਪਈਆ ਹੈ ਨਾ ਜੀ। ਇੱਕ ਗੱਲ ਹੋਰ, ਜਦੋਂ ਰਾਹ 'ਚ ਆਪਾਂ ਪੈਦਲ ਆ ਰਹੇ ਹੁੰਦੇ ਆ ਨਾ, ਯਾਤਰਾ ਕਰ ਰਹੇ ਹੁੰਦੇ ਆ, ਜਿਹੜੇ ਰਾਹ 'ਚ ਸਲੋਗਨ ਲਿਖੇ ਹੁੰਦੇ ਆ, ਬਹੁਤ ਹੀ ਉਤਸ਼ਾਹ ਭਰਦੇ ਆ ਤੁਹਾਡੀ ਯਾਤਰਾ ਦੇ ਵਿੱਚ, ਤੁਹਾਨੂੰ ਬੂਸਟ ਕਰ ਦਿੰਦੇ ਆ। ਤੇ ਆ ਤੁਸੀਂ ਪੜ੍ਹਿਓ, ਕਹਿੰਦੇ ਬਈ ਧੀਰੇ ਚੱਲ ਰਾਹੀ, ਮੰਜ਼ਲ ਆ ਹੀ ਜਾਏਗੀ। ਕੀ ਬਾਤ ਆ ਜੀ। ਤੇ ਵਾਕਿਆ ਹੀ ਹੌਲੀ ਹੌਲੀ ਜਦੋਂ ਤੁਸੀਂ ਚੱਲਦੇ ਆ, ਇੱਕ ਤੁਹਾਨੂੰ ਸਾਹ ਨਹੀਂ ਚੜ੍ਹਦਾ, ਇੱਕ ਜ਼ਿਆਦਾ ਤੁਸੀਂ ਰੁਕਦੇ ਨਹੀਂ ਹੈਗੇ। ਪਾਣੀ ਨਾਲ ਲੈ ਕੇ ਚੱਲੋ, ਕਿਉਂਕਿ ਚਲੋ ਅਸੀਂ ਤਾਂ ਯਾਤਰਾ ਦੇ ਦੌਰਾਨ ਪਹਿਲਾਂ ਆਏ ਆ ਨਾ, ਤੇ ਵੈਸੇ ਥਾਂ ਥਾਂ ਟੂਟੀਆਂ ਹੈਗੀਆਂ, ਫਿਰ ਵੀ ਪਾਣੀ ਦੀ ਬੋਤਲ ਕੈਰੀ ਕਰਕੇ ਚੱਲੋ, ਥੋੜਾ ਬਹੁਤਾ ਬਿਸਕਿਟ ਤੇ ਗਲੂਕੋਜ਼ ਉਹ ਜ਼ਰੂਰ ਲੈ ਕੇ ਚਲੋ ਨਾ, ਕਿਉਂਕਿ ਉਹਦੇ ਨਾਲ ਜਦੋਂ ਤੁਹਾਨੂੰ ਸਾਹ ਚੜਦਾ ਆ ਤੇ ਨਾਲ ਮੁਸ਼ਕਪੂਰ, ਰਾਈਟ, ਸਾਡੇ ਕੋਲ ਐਰਕੀ ਲਿਆ ਨਹੀਂ ਹੋਇਆ, ਪਰ ਮੁਸ਼ਕਪੂਰ ਲਿਆਉਣਾ ਜ਼ਰੂਰੀ ਆ। ਤੇ ਜਦੋਂ ਤੁਸੀਂ ਹਾਈਟ ਤੇ ਜਾਂਦੇ ਆ, ਤੁਹਾਨੂੰ ਸਾਹ ਚੜਦਾ ਆ ਤੇ ਉਹਦੇ ਸੁੰਘਣ ਦੇ ਨਾਲ ਤੁਸੀਂ ਠੀਕ ਹੋ ਜਾਂਦੇ, ਤੁਹਾਡਾ ਸਾਹ ਜਿਹੜਾ ਸਹੀ ਹੋ ਜਾਂਦਾ ਨਾ। ਤੇ ਇੱਕ ਕਿਰਪਾ ਯਾਤਰਾ ਮਾਰਗ ਪਰ ਪਲਾਸਟਿਕ ਦਾ ਪ੍ਰਯੋਗ ਨਾ ਕਰੇ। ਬਿਲਕੁਲ ਥਾਂ ਥਾਂ ਦੇ ਉੱਤੇ ਇਹ ਯਾਤਰਾ ਸੰਬੰਧੀ ਨੋਟਿਸ ਲਿਖ ਕੇ ਵੀ ਲਾਏ ਹੋਏ ਆ ਤੇ ਇਹਨਾਂ ਦੀ ਵੀ ਪਾਲਣਾ ਜ਼ਰੂਰ ਕਰਨੀ ਆ ਜਦੋਂ ਆਪਾਂ ਗੁਰੂ ਘਰ ਆਉਂਦੇ ਆ। ਤੇ ਸਫਾਈ ਦਾ ਖਿਆਲ ਜ਼ਰੂਰ ਰੱਖਣਾ ਜੀ ਸਾਰੀਆਂ ਸੰਗਤਾਂ ਨੇ। ਕਿਤੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਂਦੇ ਆ ਤੇ ਸਫਾਈ ਦਾ ਜ਼ਰੂਰ ਧਿਆਨ ਰੱਖੋ। ਬਾਕੀ ਆਪਣੇ ਆਲੇ ਦੁਆਲੇ ਤੇ ਸੰਤ ਮਹਾਂਪੁਰਸ਼ਾਂ ਦੀ ਸੰਗਤ ਕਰਨ ਨੂੰ ਮੌਕਾ ਮਿਲਦਾ ਰਹਿੰਦਾ ਹੈ ਤੇ ਕਹਿੰਦੇ ਵੀ ਸਫਾਈ 'ਚ ਹੀ ਖੁਦਾਈ ਆ। ਹਾਂਜੀ, ਤੇ ਬਹੁਤ ਵੱਡੀ ਗੱਲ ਆ। ਤੇ ਸਾਫ ਸੁਥਰਾ ਰੱਖਣਾ ਆਪਣੇ ਆਪ ਨੂੰ, ਆਪਣਾ ਆਲਾ ਦੁਆਲਾ, ਆਪਣਾ ਵਾਤਾਵਰਨ, ਇਹ ਵੀ ਇੱਕ ਬਹੁਤ ਵੱਡੀ ਗੱਲ ਆ ਨਾ ਜੀ। ਤੇ ਜੰਗਲ ਚੱਟੀ ਆ ਗਏ ਆ ਤੇ ਜੰਗਲ ਚੱਟੀ ਆ ਕੇ ਇੱਥੇ ਦੁਕਾਨਾਂ ਤਕਰੀਬਨ ਖੁੱਲ੍ਹ ਵੀ ਗਈਆਂ ਆ ਤੇ ਖੁੱਲਦੀਆਂ ਵੀ ਪਈਆਂ ਆ, ਹਨਾ। ਤੇ ਆਜੋ, ਤਿਆਰੀਆਂ ਜੋਰਾਂ ਸ਼ੋਰਾਂ ਤੇ।
लगी है बस।
ਕਿਤਨੇ ਦਿਨ ਹੋ ਗਏ ਆਇਆਂ ਨੂੰ? ਕਿਤਨੇ ਦਿਨ ਹੋ ਗਏ ਆਏ ਕੋ?
यहाँ हो गए 4-5 दिन हुए।
4-5 ਦਿਨ ਹੋ ਗਏ। ਚਲੋ ਵਧੀਆ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। हाँ हाँ जी, YouTube वाले भाई, पिछले साल भी तेरी बना के गया था, याद है?
मेरी यहाँ पे।
ਤੇ ਵੀਡੀਓ ਪੈਣੀ ਆ 2 ਦਿਨ 3 ਦਿਨ ਬਾਅਦ, ਕਿਉਂਕਿ ਇੱਥੇ ਇੰਟਰਨੈਟ ਨਹੀਂ ਹੁੰਦਾ। ਤੇ ਜਦੋਂ ਦਰਸ਼ਨ ਮੇਲੇ ਕਰਕੇ ਥੱਲੇ ਆਵਾਂਗੇ ਤਾਂ ਫਿਰ ਜਿੱਥੇ ਵੀ ਇੰਟਰਨੈਟ ਮਿਲਿਆ ਮੈਨੂੰ, ਫਿਰ ਉਸ ਜਗ੍ਹਾ, ਯਾਨੀ 2 ਤੋਂ 3 ਦਿਨ ਬਾਅਦ ਜਾਂ 4 ਦਿਨ ਬਾਅਦ ਵੀਡੀਓ ਅਪਲੋਡ ਹੋਣਗੀਆਂ ਨਾ। ਪੁਲਨਾ ਪਿੰਡ ਤੋਂ ਅੱਗੇ ਆ ਕੇ ਪੈਦਲ ਯਾਤਰਾ ਕਰਦੇ ਕਰਦੇ ਜਦੋਂ ਅਸੀਂ ਗੋਬਿੰਦ ਧਾਮ ਨੂੰ ਆਉਂਦੇ ਤੇ ਰਾਹ ਦੇ ਵਿੱਚ ਆ ਜਾਂਦਾ ਜੀ ਜੰਗਲ ਚੱਟੀ ਪਿੰਡ। ਇਹ ਜਿਹੜਾ ਜੰਗਲ ਚੱਟੀ ਪਿੰਡ ਆ, ਜਿਹੜੇ ਘਰ ਆ, ਇਹ ਸਾਰੇ ਜਦੋਂ ਸਰਦੀਆਂ ਹੁੰਦੀਆਂ, ਸਰਦੀਆਂ ਦੇ ਦੌਰਾਨ ਇਹ ਪੁਲਨਾ ਪਿੰਡ 'ਚ ਚਲੇ ਜਾਂਦੇ, ਕਿਉਂਕਿ ਇੱਥੇ ਸਨੋ ਬਹੁਤ ਪੈ ਜਾਂਦੀ ਆ, ਬਰਫ਼ ਬਹੁਤ ਪੈ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਯਾਤਰਾ ਸ਼ੁਰੂ ਹੁੰਦੀ ਆ, ਫਿਰ ਇੱਥੇ ਆ ਜਾਂਦੇ ਆ ਨਾ। ਤੇ ਇਹ ਆ ਗਏ ਜੀ ਭੁੰਡਾਰ। ਭੁੰਡਾਰ ਦੇ ਵਿੱਚ ਜਦੋਂ ਆਪਾਂ ਆਉਂਦੇ ਆ ਤੇ ਨਾਲ ਹੀ ਦੋ ਰਸਤੇ ਆ। ਇਹ ਸਟਾਪ ਆ ਗਿਆ ਜੀ ਭੁੰਡਾਰ ਤੇ ਇੱਥੇ ਵੀ ਸ਼ੋਪਾਂ ਆ ਤੇ ਇੱਥੋਂ ਦੋ ਰਸਤੇ ਬਣ ਜਾਂਦੇ ਆ ਜੀ, ਇੱਕ ਰਾਈਟ, ਇੱਕ ਲੈਫਟ, ਇੱਕ ਸਿੱਧਾ ਜਾਂਦਾ ਤੇ ਇੱਕ ਖੱਬੇ, ਹਨਾ। ਇਹ ਜਿਹੜਾ ਰਾਈਟ ਹੈਂਡ ਵਾਲਾ ਸਿੱਧਾ ਰਸਤਾ ਜਾਂਦਾ ਆ, ਇਹ ਜਿਹੜਾ ਪੁਰਾਣਾ ਪੁਲ ਹੁੰਦਾ ਸੀ ਨਾ ਪਹਿਲਾਂ 2013 ਤੋਂ ਪਹਿਲਾਂ, ਉਦੋਂ ਇੱਧਰ ਦੀ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਫਲੱਡ ਆਇਆ ਸੀ, ਪੁਲ ਉਹ ਟੁੱਟ ਗਿਆ ਸੀ। ਉਸ ਤੋਂ ਬਾਅਦ ਇਹ ਇੱਧਰ ਆ ਗਿਆ ਸੀ, ਇਹ ਰਸਤੇ ਥਾਣੀ ਜਿਹੜਾ ਲੈਫਟ ਹੈਂਡ ਵਾਲਾ ਆ। ਇਸੇ ਸਾਈਡ ਦੇ ਉੱਤੇ ਜਿਹੜਾ ਨਵਾਂ ਪੁਲ ਆ, ਇਹਦੇ ਉੱਤੇ ਜਿਹੜੇ ਭਾਈ ਸਾਹਿਬ, ਜਿੱਦਾਂ ਮੈਂ ਪਿਛਲੇ ਸਾਲ ਵੀਡੀਓ 'ਚ ਦੱਸਿਆ ਸੀਗਾ ਵੀ ਜਿਹੜੇ ਉਹ ਮਾਲਿਸ਼ ਕਰਦੇ ਆ ਲੱਤਾਂ ਦੀ ਤੇ ਉਹ ਨਾ ਸੰਗਤਾਂ ਦੀ ਨਾ, ਉਹ ਇਸ ਸਾਈਡ ਹੁੰਦੇ ਆ। ਉਹ ਮੇਰੇ ਖਿਆਲ ਭਾਜੀ ਆ ਗਏ ਕਿ ਨਹੀਂ ਆਏ ਹਜੇ? ਉਹ ਹਜੇ ਆਏ ਨਹੀਂ ਨਾ। ਤੇ ਭਾਜੀ ਹੁਣੀ ਕਹਿ ਰਹੇ ਜਿਹਨਾਂ ਦੀ ਇੱਥੇ ਸ਼ੋਪਾਂ ਆ ਵੀ ਹਜੇ ਉਹ ਨਹੀਂ ਆਏ। ਠੀਕ ਆ, तो मेरे हिसाब से हम पहले जत्थे जा रहा है, पहले जा रहे हैं।
पहले ही आप, हाँ। पहले ही।
ਠੀਕ ਹੈ ਜੀ, ਕੀ ਬਾਤ
आपसे पहले स्टाफ वाले गए, गुरुद्वारे वाले, बाकी कोई नहीं गया।
ਹੈ। ਸਟਾਫ ਵਾਲੇ ਗਏ ਆ ਨਾ। ਤੇ ਆਪਾਂ ਵੀ ਹੁਣ ਜਿਹੜਾ ਪੁਰਾਣਾ ਰਸਤਾ ਉਸ ਰਸਤੇ ਥਾਣੀ ਜਾ ਰਹੇ ਆ। ਤੇ ਇੱਧਰ ਵੀ ਘਰ ਹੈਗੇ ਆ, ਪਰ ਇਹ ਜਿਹੜੇ ਘਰ ਆ ਇੱਥੇ ਜਿਹੜੇ ਰਹਿੰਦੇ ਆ ਵਸਨੀਕ ਆ, ਇਹ ਜਦੋਂ ਆਫ ਸੀਜ਼ਨ ਹੋ ਜਾਂਦਾ ਨਾ ਤੇ ਫਿਰ ਇਹ ਚਲੇ ਜਾਂਦੇ ਆ ਥੱਲੇ ਨਾ, ਤੇ ਜਿੱਦਾਂ ਪੁਲਨਾ ਪਿੰਡ ਚਲੇ ਜਾਂਦੇ ਆ। ਕੋਈ ਪੁਲਨਾ ਪਿੰਡ ਤੋਂ ਆ, ਕੋਈ ਜੋਸ਼ੀ ਮਠ ਤੋਂ ਆ, ਇੱਦਾਂ ਉੱਧਰੋਂ ਆਇਓ ਆ। ਤੇ ਯਾਤਰਾ ਦੌਰਾਨ ਇਹ ਸਾਰੀ ਸੰਗਤ ਇੱਥੇ ਆ ਜਾਂਦੀ ਆ। ਤੇ ਜਦੋਂ ਯਾਤਰਾ ਤੋਂ ਬਾਅਦ ਇੱਥੇ ਬਰਫ਼ ਪੈਣੀ ਸ਼ੁਰੂ ਹੁੰਦੀ ਹੈ, ਇੱਥੇ ਤਾਂ ਬਰਫ਼ ਬਹੁਤ ਜ਼ਿਆਦਾ ਪੈਂਦੀ ਹੈ ਨਾ। ਤੇ ਭੁੰਡਾਰ ਦੇ ਵਿੱਚ ਇੱਥੇ ਹੈ ਜੀ ਲਕਸ਼ਮਣ ਮੰਦਿਰ ਜੀ, ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ, ਤੇ ਕਰੋ ਦਰਸ਼ਨ ਜੀ। ਤੇ ਜਦੋਂ ਆਪਾਂ Hemkunt sahib ਦਰਸ਼ਨ ਮੇਲੇ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉਹਦੇ ਸਰੋਵਰ ਦੇ ਬਿਲਕੁਲ ਨਾਲ ਆ ਜੀ ਲੋਕਪਾਲ ਲਕਸ਼ਮਣ ਮੰਦਿਰ ਹੈਗਾ ਆ ਜੀ, ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਥੇ ਭੁੰਡਾਰ ਦੇ ਵਿੱਚ ਵੀ ਮੰਦਿਰ ਹੈਗਾ ਆ, ਲਕਸ਼ਮਣ ਮੰਦਿਰ ਹੈਗਾ, ਬਹੁਤ ਪੁਰਾਣਾ ਹੈ ਜੀ। ਤੇ ਇਹ ਦੱਸਿਆ ਜਾਂਦਾ ਆ ਵੀ ਜਿਹੜਾ ਲੋਕਪਾਲ ਮੰਦਿਰ ਆ ਨਾ Hemkunt sahib ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਬਿਲਕੁਲ ਨਾਲ, ਉਹ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਉਸ ਜਗ੍ਹਾ ਦੇ ਉੱਤੇ ਮੰਦਿਰ ਸਥਾਪਿਤ ਹੈਗਾ ਆ। ਉਦੋਂ ਉਹ ਪਹਿਲੀ ਵਾਰੀ ਸਾਧੂ ਸੰਤਾਂ ਦੇ ਨਾਲ ਲੋਕਪਾਲ ਯਾਤਰਾ ਤੇ ਆਏ ਸੀ, ਤਾਂ ਫਿਰ ਉਹਨਾਂ ਨੂੰ ਇਸ ਸਥਾਨ ਦੇ ਬਾਰੇ ਪਤਾ ਲੱਗਾ ਸੀ, ਤਾਂ ਫਿਰ ਉਹਨਾਂ ਨੇ ਖੋਜ ਕੀਤੀ ਸੀ, ਫਿਰ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਸੀਗਾ। ਉਹ ਪੂਰੀ ਹਿਸਟਰੀ ਆਪਾਂ ਇੱਕ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸਾਰੀ ਹਿਸਟਰੀ ਦੱਸਾਂਗੇ ਜੀ। ਤੇ ਇੱਥੇ ਪੁਲਿਸ ਚੌਂਕੀ ਵੀ ਹੈਗੀ ਆ ਜੀ, ਤੇ ਇਹ ਵੀ ਜਿੱਦਾਂ ਆਫ ਸੀਜ਼ਨ ਹੁੰਦਾ ਇਹ ਚਲੇ ਜਾਂਦੇ ਥੱਲੇ ਨਾ, ਤੇ ਜਦੋਂ ਯਾਤਰਾ ਦੇ ਦੌਰਾਨ ਇਹ ਸਾਰੇ ਇੱਥੇ ਰਹਿੰਦੇ ਆ। ਤਕਰੀਬਨ ਜਿੰਨੀਆਂ ਵੀ ਦੁਕਾਨਾਂ ਇੱਧਰਲੀ ਸਾਈਡ ਹੈਗੀਆਂ ਆ, ਸਾਰੀਆਂ ਬੰਦ ਆ ਹਜੇ, ਹਜੇ ਆਉਣਾ ਸਾਰਿਆਂ ਨੇ ਨਾ ਜੀ, ਕਿਉਂਕਿ ਹਜੇ ਟਾਈਮ ਹੈਗਾ ਕਪਾੜ ਖੁੱਲਣ ਲਈ ਨਾ। 25 ਤਰੀਕ ਨੂੰ ਕਪਾੜ ਖੁੱਲਣੇ ਆ, ਤੇ ਜਿਸ ਦਿਨ ਕਪਾੜ ਖੁੱਲਣੇ ਉਸ ਦਿਨ ਤੱਕ ਇਹਨਾਂ ਨੇ ਸਾਰੀਆਂ ਸੰਗਤਾਂ ਨੇ ਆ ਜਾਣਾ। ਕੁਛ ਕੁਛ ਵਿੱਚੋਂ ਆਏ ਹੋਏ ਵੀ ਆ ਨਾ, ਉਹ ਸੇਵਾ ਸੰਭਾਲ, ਸੇਵਾ ਸਫਾਈ ਕਰਦੇ ਪਏ ਆ, ਆਪਣੀ ਸਫਾਈ ਕਰਦੇ ਪਏ ਆ, ਕਿਉਂਕਿ ਜਦੋਂ ਇੱਥੋਂ ਚਲੇ ਜਾਂਦੇ ਆ ਤਾਂ ਫਿਰ ਮਿੱਟੀ ਘੱਟਾ ਬਰਫ਼ ਦੇ ਨਾਲ, ਔਰ ਜਾਨਵਰ ਵੀ ਇੱਥੇ ਬਹੁਤ ਆ। ਕਹਿੰਦੇ ਭਾਲੂ ਜਿਹੜਾ ਨਾ ਉਹ ਕਿਸੇ ਵੇਲੇ ਦਰਵਾਜ਼ੇ ਦਰਵੂਜੇ ਇਹਨਾਂ ਦੇ ਭੰਨ ਦਿੰਦਾ, ਇਹਦੇ ਅੰਦਰ ਮਤਲਬ ਖਰਾਬ ਕਰ ਦਿੰਦਾ ਸਮਾਨ ਨੂੰ। ਇਹ ਵੀ ਇੱਥੇ ਹੈਗਾ ਆ। ਔਰ ਭੁੰਡਾਰ ਦੇ ਵਿੱਚ ਜਿਹੜੀਆਂ ਸ਼ੋਪਾਂ ਦੇ ਨਾਲ, ਦੁਕਾਨਾਂ ਦੇ ਨਾਲ ਆ ਥੋੜ੍ਹੀ ਜਿਹੀ ਖੇਤੀ ਵੀ ਦੇਖਣ ਨੂੰ ਮਿਲੀ ਆ। ਇਹਦੇ ਵਿੱਚ ਬੀਜੇ ਹੋਏ ਆ ਪਹਾੜੀ ਆਲੂ ਤੇ ਇੰਜਣ ਰੱਖਿਆ ਆ। ਔਰ ਇਸੇ ਪੁਰਾਣੇ ਰਸਤੇ ਤੇ ਜਾਂਦੇ ਜਾਂਦੇ ਤੁਹਾਨੂੰ ਦਰਸ਼ਨ ਹੋਣਗੇ ਸ਼੍ਰੀ ਨੰਦਾ ਦੇਵੀ ਮੰਦਿਰ। ਇਸ ਪਿੰਡ ਦਾ ਜਿਹੜਾ ਮੰਦਿਰ ਆ ਉਹਦੇ ਦਰਸ਼ਨ ਹੋਣਗੇ ਤੁਹਾਨੂੰ, ਤੇ ਕਰੋ ਜੀ ਦਰਸ਼ਨ ਮੇਲੇ। ਵਾਹ ਜੀ ਵਾਹ, ਕੀ ਬਾਤ।
ਦੁਕਾਨਦਾਰਾਂ ਨੇ ਪੱਕੇ ਆਪਣੇ ਗੇਟ ਲਾਏ ਹੋਏ ਆ ਜੀ। ਇਹ ਤਖਤ ਪੋਸ਼ ਤੇ ਨਾਲ ਤਾਰਾਂ ਬੰਨ੍ਹ ਕੇ ਬੰਦ ਕੀਤਾ ਆ ਮੋਹਰਿਓਂ, ਤੇ ਆ ਜਾਣਾ ਇਹਨਾਂ ਨੇ ਦੋ ਚੌਂ ਦਿਨਾਂ ਤੱਕ ਸਾਰਿਆਂ ਨੇ, ਤੇ ਪੂਰੀ ਚਹਿਲ ਪਹਿਲ ਹੋ ਜਾਣੀ ਇਸ ਜਗ੍ਹਾ ਦੇ ਉੱਤੇ ਜੀ। ਤੇ ਹਰ ਪਾਸੇ ਸੰਗਤਾਂ ਦਾ ਹਜੂਮ। 25 ਤਰੀਕ ਨੂੰ ਜੀ, 25 ਤਰੀਕ ਨੂੰ ਕਪਾੜ ਖੁੱਲਣੇ ਆ ਸੱਚਖੰਡ ਸ਼੍ਰੀ Hemkunt sahib ਗੁਰਦੁਆਰਾ ਸਾਹਿਬ ਜੀ ਦੇ।
ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ।
ਤੇ ਕਿਹੜੀਆਂ ਕਿਹੜੀਆਂ ਸੰਗਤਾਂ ਗੁਰੂ ਘਰ ਦਰਸ਼ਨ ਕਰਕੇ ਜਾਂਦੀਆਂ ਆ ਹਰ ਸਾਲ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਆਉਣ ਦੀ ਲਾਲਸਾ ਆ, ਤਮੰਨਾ ਆ, ਉਹ ਵੀ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਕਮੈਂਟ ਕਰਿਓ। ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਜਲਦੀ ਜਲਦੀ ਸੱਦਣ, ਦਰਸ਼ਨ ਦਿਦਾਰੇ ਦੇਣ ਆਪਣੇ ਨਾ। ਇਹ ਜਿਹੜੀ ਸਥਾਨ ਆ ਨਾ ਇਦਾਂ ਦੇ, ਇਹਨਾਂ ਲਈ ਬਿਆਨ ਕਰਨਾ ਸ਼ਬਦਾਂ ਦੇ ਵਿੱਚ ਔਖਾ ਹੋ ਜਾਂਦਾ ਆ, ਕਰ ਨਹੀਂ ਸਕਦੇ ਤੁਸੀਂ, ਕਿਉਂਕਿ ਇਹ ਖੂਬਸੂਰਤੀ ਇੰਨੀ ਆ ਬਈ ਜੋ ਤੁਹਾਡੀਆਂ ਅੱਖਾਂ ਨੇ ਦੇਖ ਲਿਆ ਨਾ, ਤੁਸੀਂ ਉਹ ਅੱਖਾਂ ਵਾਲਾ ਨਜ਼ਾਰਾ ਬਿਆਨ ਮੂੰਹ ਦੇ ਨਾਲ ਨਹੀਂ ਕਰ ਸਕਦੇ, ਤੁਹਾਨੂੰ ਉਹ ਸ਼ਬਦ ਹੀ ਨਹੀਂ ਮਿਲਣੇ। ਇੰਨੀ ਖੂਬਸੂਰਤ ਇਹ ਜਗ੍ਹਾ ਆ। ਹਾਂਜੀ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਆ, ਅਨੁਮਾਨ ਲਗਾ ਸਕਦੇ ਆ ਜੀ। ਹਾਂਜੀ ਸੰਗਤ ਜੀ, ਇਹ ਆ ਜੀ ਉਹ ਨਦੀ ਜਿਹਦੇ ਉੱਤੇ ਪਹਿਲਾਂ ਪੁਰਾਣਾ ਪੁਲ ਹੁੰਦਾ ਸੀ ਜਿਹੜਾ ਟੁੱਟ ਗਿਆ ਸੀਗਾ, ਤੇ ਆਪਾਂ ਉਸ ਰਸਤੇ ਤਾਂ ਨਹੀਂ ਜਾ ਰਹੇ ਆ। ਤੇ ਜਿਹੜਾ ਇੱਥੇ ਦਾ ਨਜ਼ਾਰਾ ਹੈ ਨਾ, ਇੰਨਾ ਮਨਮੋਹਕ ਦ੍ਰਿਸ਼ ਆ ਇੱਥੇ ਦਾ ਬਈ ਜੀ ਨਹੀਂ ਭਰਦਾ। ਜਿਹੜੀਆਂ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ ਆ ਨਾ, ਉਹਨਾਂ ਨੂੰ ਤਾਂ ਪਤਾ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਕਰਨੇ ਆ, ਉਹ ਵੀ ਇਹ ਅੰਦਾਜ਼ਾ ਲਗਾ ਕੇ ਦੇਖ ਸਕਦੇ ਵੀ ਕਿਆ ਨਜ਼ਾਰਾ ਆ, ਕਿਆ ਸੋਹਣਾ ਨਜ਼ਾਰਾ ਇੱਥੇ ਬਣਦਾ। ਆਲੇ ਦੁਆਲੇ ਉੱਚੇ ਉੱਚੇ ਪਹਾੜ, ਬਰਫ਼ ਦੇ ਪਰਬਤ, ਉੱਚੇ ਉੱਚੇ ਪਹਾੜ ਆ, ਤੇ ਵਿੱਚ ਇਹ ਨਦੀ ਵਗਦੀ, ਤੇ ਵੱਡੇ ਵੱਡੇ ਪੱਥਰਾਂ ਦੇ ਉੱਤੋਂ ਜਦੋਂ ਪਾਣੀ ਨਿਕਲ ਕੇ ਆਉਂਦਾ ਹੈ ਨਾ, ਇੱਕ ਵੱਖਰਾ ਹੀ ਮਤਲਬ ਵਿਊ ਦੇਖਣ ਨੂੰ ਮਿਲਦਾ, ਇੱਕ ਵੱਖਰਾ ਹੀ ਆਨੰਦ ਆਉਂਦਾ ਆ। ਅਮੇਜ਼ਿੰਗ, ਅਮੇਜ਼ਿੰਗ। ਹਾਂਜੀ, ਤੇ ਇਹ ਪੁਰਾਣਾ ਪੁਲ ਆ, ਉਹਦੇ ਉੱਪਰ ਦੀ ਹੁਣ ਜਾਵਾਂਗੇ। ਤੇ ਵੈਸੇ ਇਹ ਵੀ ਇਹਨਾਂ ਨੇ ਪੈਦਲ ਜਾਣ ਲਈ ਬਣਾਤਾ ਹੈ ਛੋਟਾ ਜਿਹਾ, ਤੇ ਪਹਿਲਾਂ ਪੱਕਾ ਪੁਲ ਵੱਡਾ ਹੁੰਦਾ ਸੀਗਾ ਜਿਹਦੇ ਉੱਤੋਂ ਦੀ ਘੋੜੇ ਵੀ ਜਾਂਦੇ ਸੀਗੇ। ਤੇ ਇਹ ਹੈ ਜੀ ਪੁਰਾਣਾ ਪੁਲ, ਜਿੱਦਾਂ ਇੱਥੇ ਪਹਿਲਾਂ ਵੱਡਾ ਪੁਲ ਹੁੰਦਾ ਸੀਗਾ ਤੇ ਹੁਣ ਇਹਨਾਂ ਨੇ ਪੈਦਲ ਇੱਕ ਦੋ ਬੰਦਿਆਂ ਦੇ ਲੰਘਣ ਨੂੰ ਇਹ ਬਣਾਤਾ ਆ। ਤੇ ਮੇਨ ਜਿਹੜਾ ਵੱਡਾ ਪੁਲ ਆ ਇਹ ਆ ਜੀ, ਬਹੁਤ ਸਟਰੋਂਗ ਪੁਲ ਬਣਿਆ, ਬਹੁਤ ਵੱਡਾ ਬਣਿਆ। ਪੁਲ ਪਾਰ ਕਰਕੇ ਤੇ ਨਾਲੇ ਹੀ ਤੁਸੀਂ ਖਾਣ ਨੂੰ ਇੱਥੇ ਬਣੇ ਆ ਰੈਸਟੋਰੈਂਟ ਦੋ, ਤੇ ਉੱਥੋਂ ਪਰੌਂਠੇ ਵੀ ਖਾ ਸਕਦੇ ਆ, ਚਾਹ ਵੀ ਪੀ ਸਕਦੇ, ਲੱਸੀ, ਠੰਡਾ ਸਾਰਾ ਕੁਝ ਮਿਲਦਾ ਹੈ ਨਾ। ਤੇ ਰੇਟ ਕੀ ਆ ਇੱਥੇ ਉਹ ਵੀ ਕਨਫਰਮ ਕਰ ਦਿੰਦੇ ਆ, ਕਿਉਂਕਿ ਰੇਟ ਇੱਥੇ ਜ਼ਿਆਦਾ ਹੀ ਹੁੰਦੇ ਆ, ਕਿਉਂਕਿ ਥੱਲਿਓਂ ਘੋੜਿਆਂ ਦੇ ਉੱਤੇ ਜਦੋਂ ਮਾਲ ਆਉਂਦਾ ਆ, ਸਮਾਨ ਆਉਂਦਾ ਆ, ਤੇ ਖਰਚਾ ਜ਼ਿਆਦਾ ਚੜ੍ਹਦਾ। ਜਿਉਂ-ਜਿਉਂ ਆਪਾਂ Hemkunt sahib ਗੁਰਦੁਆਰਾ ਸਾਹਿਬ ਵਾਲੀ ਸਾਈਡ ਜਾਈ ਜਾਣਾ, ਉੱਦਾਂ ਉੱਦਾਂ ਹਰ ਇੱਕ ਚੀਜ਼ ਦਾ ਰੇਟ ਜਿਹੜਾ ਆ ਉਹ ਪਲੱਸ ਹੋਈ ਜਾਣਾ ਹੈ ਨਾ।
ਤੇ ਇੱਥੇ ਹੁਣ ਲੱਗ ਗਈ ਭੁੱਖ ਤੇ ਖਾਵਾਂਗੇ ਪਰੌਂਠੇ ਦੇ ਨਾਲ ਚੌਲ। ਹਾਂਜੀ ਭਾਜੀ, ਕੀ ਹਾਲ ਆ? ਕਿੱਧਰ ਗਏ? ਇੱਧਰ ਹੀ ਆ। ਪਰੌਂਠਾ ਬਣੂਗਾ ਤੇ ਨਾਲ ਕੀ ਆ? ਚੌਲ। ਆ ਜਾ ਇੱਧਰ ਨੂੰ। ਤੇ ਲਓ ਜੀ, ਪਾ ਦੇ, ਪਾ ਦੇ ਦਾਲ, ਹੋਰ ਪਾ ਦੇ, ਪਾ ਦੇ ਦਾਲ।
दाल ਚੰਗੀ ਤਰ੍ਹਾਂ ਪਾ
ਕੀ ਬਾਤ ਹੈ! ਕਿੰਨੇ ਦੀ ਪਲੇਟ ਆ ਦਾਲ ਦੀ? ਇਹ ਦਾਲ ਮੈਂ ਆਨਲਾਈਨ।
वो दाल और चावल एक ही है।
ਅਰੇ ਦੱਸ ਤਾਂ ਦੇ ਨਾ, ਮੈਂ ਬਤਾਣਾ ਨਾ।
100 रुपये थे जी।
100 ਰੁਪਏ ਦੀ।
जी।
ਤੇ ਪਰੌਂਠਾ?
पराठा 80 रुपये का।
80 ਰੁਪਏ ਦਾ ਨਾ। ਤੇ ਮੈਗੀ?
मैगी भी 80 ਦੀ ਹੈ।
ਸੇਮ ਰੇਟ ਹੀ ਆ?
Veg Maggi.
Same rate ਹੀ ਆ ਨਾ। ਪਹਿਲਾਂ 60 ਦੀ ਨਹੀਂ ਸੀਗੀ?
60 ਪਲੇਨ।
ਥੱਲੇ ਸੀਗੀ ਕਿ ਇੱਥੇ ਵੀ ਪਲੇਨ ਆ?
ਪਲੇਨ।
ਓਕੇ, ਤੇ ਹੁਣ ਜਿਹੜੀ ਵੈਜ ਆ?
ਵੈਜ 80 ਦੀ ਹੈ।
80 ਦੀ ਆ ਨਾ, ਠੀਕ ਆ। ਤੇ ਲਓ ਜੀ, ਤੰਦੂਰ ਵੀ ਬਣ ਗਿਆ, ਤੰਦੂਰੀ ਰੋਟੀ ਵੀ ਮਿਲੂਗੀ। ਹਾਂਜੀ, ਤੰਦੂਰੀ ਰੋਟੀ, ਪਰੌਂਠਾ, ਕੀ ਬਾਤ ਆ।
ਪਰਾਠਾ, ਤੰਦੂਰੀ ਰੋਟੀ, ਸਬਜ਼ੀ, ਰੋਟੀ, ਸਬਜ਼ੀ ਜੀ।
ਤੇ ਜਦੋਂ ਤੁਸੀਂ ਪੁਰਾਣੇ ਪੁਲ ਦੇ ਉੱਤੋਂ ਦੀ ਆਉਂਦੇ ਆ ਤਾਂ ਸਾਹਮਣੇ ਹੀ ਢਾਬਾ ਭਰਾ ਦਾ।
ਬਿਲਕੁਲ। ਜੀ ਜੀ, ਪਰਤ ਪਰਤ ਹੈਗਾ ਸਾਡਾ ਨਾਮ।
ਤੇ ਕੀ ਨਾ?
ਪਰਤ।
ਕਾ?
ਪਰਤ।
ਪਰਤ।
ਜੀ।
ਪਰਤ ਨਾਂ ਆ ਵੀਰੇ ਦਾ। ਤੇ ਆ ਜਾ, ਲਿਆ ਫਿਰ ਖਾਈਏ, ਭੁੱਖ ਬਹੁਤ ਲੱਗ ਗਈ ਆ। ਰਾਹ ਦੇ ਵਿੱਚ ਜਿੱਥੇ ਰਸਤੇ ਖਰਾਬ ਹੋਏ ਸੀਗੇ, ਇਹ ਜਿਹੜੇ ਪੱਥਰ ਟੁੱਟ ਗਏ ਉਹ ਸੀਗੇ ਜਾਂ ਜ਼ਿਆਦਾ ਸਲਿੱਪਰੀ ਸੀ, ਉਹ ਲਾਹ ਕੇ ਉੱਥੇ ਨਵੇਂ ਬਣਾ ਰਹੇ ਆ। ਤੇ ਇਹ ਬੰਦ ਕੀਤੇ ਹੋਏ ਰਸਤੇ ਇਹਨਾਂ ਨੇ ਹਜੇ, ਕਿਉਂਕਿ ਹਜੇ ਕਪਾਟ ਤਾਂ 25 ਨੂੰ ਖੁੱਲਣੇ ਆ, ਉਸ ਤੋਂ ਬਾਅਦ ਫਿਰ ਰਸਤਾ ਵੀ ਓਪਨ ਕਰ ਦੇਣਗੇ ਨਾ। ਤੇ ਇਹ ਜਿਹੜੇ ਵੱਡੇ ਵੱਡੇ ਪੱਥਰ ਡਿੱਗਦੇ ਆ, ਉਹਨਾਂ ਨੂੰ ਹੀ ਇਹ ਤਰਾਸ਼ ਕੇ ਜਾਂ ਘੜ ਕੇ ਤੇਸੀ ਦੇ ਨਾਲ ਨਾ ਉਹੋ ਹੀ ਸੈੱਟ ਕਰ ਕਰਕੇ ਇੱਥੇ ਲਾਈ ਜਾਂਦੇ ਆ। ਤੇ ਇਦਾਂ ਲੱਗਦਾ ਜਿੱਦਾਂ ਇਹ ਕਿਸੇ ਸਾਂਚੇ ਤੋਂ ਨਿਕਲ ਕੇ ਆਏ ਹੁੰਦੇ ਪੱਥਰਾਂ, ਦੇਖੋ ਬਿਲਕੁਲ। ਤੇ ਇਹ ਵੀ ਇੱਕ ਕਾਰੀਗਰੀ ਆ। ਇਹ ਇੱਥੇ ਜਲ ਦਾ ਸਰੋਤ ਆ, ਪਾਣੀ ਦੀ ਟੂਟੀ ਲੱਗੀ ਹੋਈ ਆ ਇੱਥੇ ਲਾਉਣਗੇ। ਤੇ ਇਹਦੇ ਉੱਤੇ ਭਰਾ ਸਾਡਾ ਲਿਖ ਰਿਹਾ ਆ ਵੀ ਉੱਤਰਾਖੰਡ ਜਲ ਜਲ ਸੰਸਥਾਨ ਚਮੋਲੀ ਚ ਨਾ।
जल संस्थान गोपेश्वर चमोली।
ਤੇ ਪਹਾੜਾਂ 'ਚ ਆ ਕੇ ਜਦੋਂ ਤੁਸੀਂ ਇਸ ਧਰਤੀ ਤੇ ਆਉਂਦੇ ਆ ਨਾ, ਉੱਤਰਾਖੰਡ ਦੀ ਧਰਤੀ ਤੇ, ਬੋਤਲਾਂ ਵਾਲੇ ਪਾਣੀ ਨਾਲੋਂ ਅਗਰ ਤੁਸੀਂ ਇੱਥੇ ਦਾ ਪਿਓਰ ਪਾਣੀ ਪੀਓਗੇ ਨਾ, ਪਿਓਰ ਔਰ ਇੰਨਾ ਸ਼ੁੱਧ ਪਾਣੀ, ਔਰ ਤੁਹਾਨੂੰ ਇਹ ਪਾਣੀ ਵੀ ਘੇ ਵਾਂਗੂ ਲੱਗੂਗਾ। ਤੇ ਇੱਥੇ ਜੀਓ ਤੇ ਏਅਰਟੈਲ ਦੀ ਵਾਇਰ ਜਿਹੜੀ ਆ ਆਲਰੇਡੀ ਅੱਗੇ ਵੀ ਪਈ ਹੋਈ ਹੈ ਨਾ, ਪਿਛਲੇ ਸਾਲ ਦੀ ਪਈ ਹੋਈ ਆ,
हाँ जी। नहीं, इसको हो गए 4-5 साल।
4-5 ਸਾਲ ਤੋਂ ਪਈ ਆ। ਤੇ ਹੁਣ ਰਿਪੇਅਰ ਕਰ ਰਹੇ ਆ, ਰਿਪੇਅਰ ਕਰ ਰਹੇ ਆ ਨਾ।
हाँ, रिपेयर कर।
ਜਦੋਂ ਤੁਸੀਂ ਗੋਬਿੰਦ ਘਾਟ ਤੋਂ ਪੁਲਨਾ ਤੱਕ ਆਉਂਦੇ, ਉਦੋਂ ਤੱਕ ਨੈਟਵਰਕ ਹੁੰਦਾ ਆ, ਤਾਂ ਜਦੋਂ ਉਸ ਤੋਂ ਬਾਅਦ ਤੁਸੀਂ ਆਉਂਦੇ ਆ ਗਾਂਹ ਵੱਡੇ ਪੁਲ ਤੱਕ ਜਿਹੜਾ ਆ, ਉੱਥੇ ਤੱਕ ਨੈਟਵਰਕ ਨਹੀਂ ਆਉਂਦਾ, ਵਿੱਚ ਵਿੱਚ ਕਿਤੇ ਕਿਤੇ ਆਉਂਦਾ ਰਹਿੰਦਾ। ਫਿਰ ਗੋਬਿੰਦ ਧਾਮ ਆ ਕੇ ਨੈਟਵਰਕ ਹੈਗਾ ਏਅਰਟੈਲ ਦਾ ਵੀ ਤੇ ਜੀਓ ਦਾ ਵੀ। ਗੋਬਿੰਦ ਧਾਮ ਤੋਂ ਪਹਿਲਾਂ 2 ਕਿਲੋਮੀਟਰ ਪਹਿਲਾਂ ਬਰਫ਼ ਦੇ ਗਲੇਸ਼ੀਅਰ, ਬਿਲਕੁਲ ਬਰਫ਼ ਦੇ ਗਲੇਸ਼ੀਅਰ ਸੜਕ ਦੇ ਉੱਤੇ, ਰਸਤੇ ਦੇ ਉੱਪਰ ਮਿਲੇ ਆ ਜੀ। ਤੇ ਬਹੁਤ ਘੱਟ ਹੁੰਦਾ, ਰੀਅਲ ਹੁੰਦਾ ਬਈ ਗੋਬਿੰਦ ਘਾਟ ਤੋਂ, ਗੋਬਿੰਦ ਧਾਮ ਤੋਂ ਪਹਿਲਾਂ ਬਰਫ਼ ਦੇ ਗਲੇਸ਼ੀਅਰ ਮਿਲਣ ਨਾ। ਇਹਦਾ ਮਤਲਬ ਵੀ ਅੱਗੇ ਉੱਪਰ ਬਰਫ਼ ਕਾਫੀ ਹੋ ਗਈ ਐਤਕੀ ਨਾ। ਬਾਕੀ ਜਾ ਕੇ ਦੇਖਦੇ ਆ। ਜਦੋਂ ਆਪਾਂ ਚੜ੍ਹਾਈ ਚੜ੍ਹਦੇ ਆ ਨਾ, ਸਾਹ ਚੜ੍ਹਦਾ ਆ, ਤੇ ਸਾਹ ਨਾ ਚੜ੍ਹਨ ਦਾ ਇੱਕ ਤੁਹਾਨੂੰ ਮੈਂ ਮੰਤਰ ਦੱਸਣ ਲੱਗਾ, ਜਿਹੜਾ ਇੱਥੇ ਇਹਨਾਂ ਨੇ ਲਿਖ ਕੇ ਵੀ ਲਾਇਆ ਆ ਬਈ ਰੁਕ ਰੁਕ ਕਰ ਚਲੇ ਸਾਂਸ ਨਹੀਂ ਫੁੱਲੇਗੀ, ਸਾਹ ਨਹੀਂ ਚੜੂਗਾ। ਬਿਲਕੁਲ ਜਦੋਂ ਵੀ ਤੁਸੀਂ ਯਾਤਰਾ ਕਰਦੇ ਆ, ਪੈਦਲ ਯਾਤਰਾ ਕਰਦੇ ਆ, ਤੇ ਥੋੜ੍ਹਾ ਚਿਰ ਚੱਲੋ, ਥੋੜ੍ਹਾ ਜਿਹਾ ਰੁਕ ਲਓ, ਥੋੜ੍ਹਾ ਜਿਹਾ ਚੱਲੋ, ਥੋੜ੍ਹਾ ਜਿਹਾ ਰੁਕ ਲਓ, ਤਾਂ ਫਿਰ ਸਾਹ ਨਹੀਂ ਚੜ੍ਹਦਾ। 13 ਕਿਲੋਮੀਟਰ ਦੀ ਲੰਬੀ ਤੇ ਕਠਿਨ ਚੜ੍ਹਾਈ ਚੜ੍ਹਨ ਤੋਂ ਬਾਅਦ ਜਦੋਂ ਆਪਾਂ ਇਸ ਸਥਾਨ ਤੇ ਆਉਂਦੇ ਆ, ਜਿੱਥੇ ਬਹੁਤ ਹੀ ਖੁੱਲ੍ਹਾ ਜਿਹਾ ਆ ਜਾਂਦਾ ਏਰੀਆ, ਤੇ ਇਹ ਹੈ ਜੀ ਗੋਬਿੰਦ ਧਾਮ ਦੇ ਕਿਲੋਮੀਟਰ ਪਹਿਲਾਂ ਜਿੱਥੇ ਹੈ ਹੈਲੀਪੈਡ। ਇੱਥੇ ਆ ਕੇ ਥੋੜ੍ਹਾ ਜਿਹਾ ਠਹਿਰਾਓ ਜਿਹਾ ਆ ਜਾਂਦਾ ਤੇ ਇੱਕ ਅਲੱਗ ਖੁਸ਼ੀ ਹੁੰਦੀ ਆ ਵੀ ਅਸੀਂ ਪਹੁੰਚ ਗਏ ਆ ਗੋਬਿੰਦ ਧਾਮ। ਤੇ ਯਾਤਰਾ ਦੇ ਦੌਰਾਨ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਚਲੋ ਔਰ ਥੋੜ੍ਹਾ ਥੋੜ੍ਹਾ ਰੁਕਦੇ ਚਲੋ। ਜਦੋਂ ਥੋੜ੍ਹਾ ਜਿਹਾ ਸਾਹ ਚੜ੍ਹਨ ਲੱਗਦਾ, ਥੋੜ੍ਹਾ ਜਿਹਾ ਰੁਕ ਲਓ, ਚੱਲ ਪਓ, ਰੁਕ ਲਓ, ਚੱਲ ਪਓ। ਤੇ ਇਹ ਥਾਂ ਥਾਂ ਤੇ ਲਿਖ ਕੇ ਵੀ ਲਾਇਆ ਆ। ਤੇ ਬਹੁਤ ਆਨੰਦ ਆ ਜੀ, ਬਹੁਤ ਕਿਰਪਾ ਆ ਸੱਚੇ ਪਾਤਸ਼ਾਹ ਦੀ। ਤੇ ਪਿਛਲੇ ਸਾਲ ਮੇਰਾ ਮਨ ਸੀਗਾ ਵੀ ਜਿੱਦਣ ਕਪਾਟ ਖੁੱਲ੍ਹਣੇ ਉਹ ਤੋਂ 2 ਦਿਨ ਪਹਿਲਾਂ ਦਰਸ਼ਨ ਮੇਲੇ ਕਰਨ ਆਈਏ ਗੁਰੂ ਸਾਹਿਬ ਦੇ, ਇੱਥੇ ਨਾਲੇ ਵੀਡੀਓ ਸ਼ੂਟ ਕਰਾਂਗੇ, ਪਰ ਕੁਛ ਕਾਰਨਾਂ ਕਰਕੇ ਸਬੱਬ ਨਹੀਂ ਬਣ ਸਕਿਆ। ਪਰ ਐਤਕੀ ਗੁਰੂ ਮਹਾਰਾਜ ਨੇ 1-1.5 ਵੀਕ ਪਹਿਲਾਂ ਹੀ ਦਰਸ਼ਨ ਦਿਦਾਰਿਆਂ ਲਈ ਸੱਦ ਲਿਆ ਜੀ। ਤੇ ਸ਼ਾਇਦ ਹਜੇ ਤੱਕ ਕੋਈ ਯੂਟਿਊਬਰ ਪਹੁੰਚਿਆ ਨਹੀਂ ਹੈਗਾ, ਕੋਈ ਵੀਰ ਭਰਾ ਆਉਣਗੇ, ਹੋਰ ਵੀ ਆਉਣਾ ਸਾਰਿਆਂ ਨੇ। ਤੇ ਚਲੋ ਫਿਲਹਾਲ ਤੁਹਾਡਾ ਵੀਰਾ ਪਹੁੰਚ ਚੁੱਕਾ ਆ ਜੀ ਗੋਬਿੰਦ ਧਾਮ ਹੈਲੀਪੈਡ ਦੇ ਲਾਗੇ। ਤੇ ਇਹ ਆ ਜੀ ਹੈਲੀਪੈਡ, ਤੇ ਜਿਹੜੇ ਹੈਲੀਕਾਪਟਰ ਆ ਇਸੇ ਜਗ੍ਹਾ ਤੱਕ ਆਉਂਦੇ। ਗੋਬਿੰਦ ਧਾਮ ਤੋਂ ਪਹਿਲਾਂ ਅੱਧਾ ਕਿਲੋਮੀਟਰ ਜਾਂ 1 ਕਿਲੋਮੀਟਰ ਪਹਿਲਾਂ ਰੁਕ ਜਾਂਦੇ ਆ। ਇਹ ਆ ਜੀ ਕਾਜਲਾ ਹੈਲੀਪੈਡ, ਤੇ ਇਸ ਤੋਂ ਅੱਗੇ ਫਿਰ ਪੈਦਲ ਯਾਤਰਾ ਆਰੰਭ ਹੁੰਦੀ ਆ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਤੇ ਮੈਂ ਤੁਹਾਨੂੰ ਹੈਲੀਪੈਡ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਉਹ ਦੇਖਿਓ, ਤੇ ਆਹ ਇੱਕ ਹੈਲੀਪੈਡ ਇਹ ਹੈਗਾ ਆ, ਤੇ ਇੱਕ ਹੈਗਾ ਜੀ ਆ, ਦੋ ਹੈਲੀਪੈਡ ਆ ਨਾ ਇੱਥੇ। ਵਾਹਿਗੁਰੂ। ਹਾਂਜੀ ਸੰਗਤ ਜੀ, ਪਹੁੰਚ ਗਏ ਜੀ ਗੋਬਿੰਦ ਧਾਮ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਗੁਰਦੁਆਰਾ ਗੋਬਿੰਦ ਧਾਮ। ਤੇ ਸੇਵਾ ਚੱਲ ਰਹੀ ਆ ਜੋਰਾਂ ਸ਼ੋਰਾਂ ਤੇ। 25 ਨੂੰ ਕਪਾਟ ਖੋਲ੍ਹੇ ਜਾਣੇ ਆ ਤੇ ਸੇਵਾਦਾਰ ਸੇਵਾ ਦੀਆਂ ਡਿਊਟੀਆਂ ਤੇ ਲੱਗੇ ਹੋਏ ਨੇ। ਤੇ ਚਾਦਰਾਂ ਟਰਾਂਸਪੇਰੈਂਟ ਪੈ ਰਹੀਆਂ, ਟਰਾਂਸਪੇਰੈਂਟ। ਇਹਦੇ ਉੱਤੇ ਵੀ ਕੁਝ ਲੱਗਣਾ? ਇੱਦਾਂ ਰਹਿਣੀ ਆ ਨਾ?
ਨਹੀਂ, ਡੈਕੋਰੇਸ਼ਨ ਹੋਣੀ ਆ।
ਇਹ ਡੈਕੋਰੇਸ਼ਨ ਹੋਣੀ, ਚੱਦਰਾਂ ਦੇ ਉੱਪਰ ਕੁਝ ਨਹੀਂ ਲੱਗਣਾ ਨਾ?
ਨਹੀਂ, ਚਾਦਰ।
ਇੱਦਾਂ ਹੀ ਰਹਿਣੀ ਆ ਨਾ? ਵੈਰੀ ਗੁੱਡ, ਬਹੁਤ ਵਧੀਆ। ਹਾਂਜੀ, ਸਜਾਵਟ ਹੋਣੀ ਆ। ਤੇ ਚਲੋ ਇਹ ਜਿਹੜਾ ਦ੍ਰਿਸ਼ ਆ ਦੇਖਣ ਨੂੰ ਪਹਿਲੀ ਵਾਰੀ ਮਿਲਿਆ, ਕਿਉਂਕਿ ਜਦੋਂ ਅਸੀਂ ਆਈਦਾ ਨਾ ਜੀ ਗੁਰੂ ਘਰ ਦਰਸ਼ਨ ਮੇਲੇ ਕਰਨ ਆਈਦਾ ਤੇ ਤਕਰੀਬਨ ਸਾਰੀ ਸਜਾਵਟ ਹੋਈ ਹੁੰਦੀ ਆ। ਤੇ ਆਹ ਜਿਹੜੇ ਵਿਊ ਆ, ਇੰਨੀ ਮਿਹਨਤ ਹੁੰਦੀ ਆ ਪਿੱਛੇ, ਸੰਗਤ ਇੰਨੀ ਸੇਵਾਦਾਰ ਇੰਨੇ ਲੱਗੇ ਹੁੰਦੇ ਆ, ਇਹ ਬਹੁਤ ਘੱਟ ਦਿਖਾਇਆ ਜਾਂਦਾ। ਮੈਂ ਕਿਹਾ ਅੱਜ ਕੋਸ਼ਿਸ਼ ਕਰਦੇ ਆ ਵੀ ਇਹ ਵੀ ਦਿਖਾਈਏ। ਹਾਂਜੀ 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 ਹਾਂਜੀ। ਤੇ ਇਹ ਸੇਵਾਦਾਰ ਲੱਗੇ ਆ ਜੀ, ਚਾਦਰਾਂ ਪਾ ਰਹੇ ਆ ਉੱਤੇ। ਤੇ ਚਾਦਰਾਂ ਜਿਹੜੀਆਂ ਹਰ ਸਾਲ ਨਵੀਆਂ ਪਾਉਣੀਆਂ ਪੈਂਦੀਆਂ, ਕਿਉਂਕਿ ਇਹ ਲਾ ਕੇ ਰੱਖ ਲੈਂਦੇ, ਕੋਈ ਸਨੋ ਬਹੁਤ ਪੈਂਦੀ ਆ ਇੱਥੇ ਨਾ, 5-5 6-6 ਫੁੱਟ ਸਨੋ ਪੈ ਜਾਂਦੀ ਆ, ਤੇ ਉਸ ਕਰਕੇ ਫਿਰ ਇਹ ਚਾਦਰਾਂ ਦੁਬਾਰਾ ਪਾਉਣੀਆਂ ਪੈਂਦੀਆਂ ਸਾਰੀਆਂ। ਸੰਗਤ ਜੀ, ਗੋਬਿੰਦ ਧਾਮ ਪਹੁੰਚ ਗਏ ਆ ਤੇ ਰੂਮ ਮਿਲ ਗਿਆ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਮਹਾਰਾਜ ਦੀ ਐਸੀ ਕਿਰਪਾ ਵੀ ਜਿਹੜੀ ਦੂਸਰੀ ਐਂਟਰੀ ਹੈ ਨਾ, ਉਹ ਆਪਣੀ ਹੋਈ ਆ ਇੱਥੇ। ਪਹਿਲਾਂ ਕੋਈ ਪਹਿਲਾਂ ਜਥਾ ਆ,
ਹਾਂਜੀ, ਪਹਿਲਾਂ ਦਿੱਲੀ ਦਾ ਜਥਾ।
ਪਹਿਲਾਂ ਦਿੱਲੀ ਦਾ ਜਥਾ, ਔਰ ਦੂਜੀ ਹਰਪਾਲ ਸੈਣੀ, ਹਰਪਾਲ ਸਿੰਘ। ਤੇ ਠੀਕ ਹੋ? ਤੇ ਆਪ ਜੀ ਨੂੰ ਕਪਾੜ ਖੁੱਲਣ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਸਾਰੀਆਂ ਸੰਗਤਾਂ ਨੂੰ। ਤੇ ਆ ਜਿਹੜਾ ਦ੍ਰਿਸ਼ ਆ ਨਾ, ਇਹ ਬਹੁਤ ਘੱਟ ਦਿਖਾਇਆ ਜਾਂਦਾ ਆ ਵੀ ਸਜਾਵਟ ਤਾਂ ਬਹੁਤ ਸੋਹਣੀ ਲੱਗਦੀ, ਉਹਦੇ ਪਿੱਛੇ ਕਿੰਨੀ ਮਿਹਨਤ ਆਉਂਦੀ ਆ। ਮੇਰਾ ਸੀਗਾ ਵੀ ਮੈਂ ਕਿਹਾ ਇਹ ਵੀ ਇੱਕ ਵਾਰੀ ਦਿਖਾਈਏ। ਹਾਂਜੀ, ਤੇ ਹਾਂਜੀ ਸੰਗਤ ਜੀ, ਫਤਿਹ ਜੀ ਫਤਿਹ।
ਵਾਹਿ ਖਾਲਸਾ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਵੀਰੇ?
ਪਟਿਆਲੇ ਸ਼ਹਿਰ ਤੋਂ ਜੀ। ਹਾਂ, ਰਹਿੰਦੇ ਅੰਮ੍ਰਿਤਸਰ ਸਾਹਿਬ ਜੀ।
ਪਟਿਆਲੇ ਸ਼ਹਿਰ ਤੋਂ। ਅੱਛਾ ਜੀ, ਹਰ ਸਾਲ ਆਉਂਦੇ ਸੇਵਾ ਕਰਨ?
ਹਾਂਜੀ, ਹਰ ਸਾਲ ਆਈਦਾ ਜੀ।
ਹਰ ਸਾਲ ਨਾ। ਤੇ ਚਾਦਰਾਂ ਦੀ ਸੇਵਾ?
ਹਾਂਜੀ, ਨਹੀਂ ਜੀ ਨਹੀਂ, ਲਾਂਗਰੀ ਸਿੰਘ ਹੈਗੇ ਜੀ ਆਪਾਂ।
ਲਾਂਗਰੀ ਸਿੰਘ ਆ। ਤੇ ਜਿਹੜੇ ਚੱਦਰ?
ਪ੍ਰਸਾਦਿਆਂ ਦੀ ਸੇਵਾ ਜੀ ਆਪਣੀ।
ਹਾਂਜੀ, ਪ੍ਰਸ਼ਾਦਿਆਂ ਦੀ, ਪ੍ਰਸ਼ਾਦਿਆਂ ਦੀ।
ਪ੍ਰਸਾਦਿਆਂ ਦੀ ਸੇਵਾ ਜੀ, ਲੰਗਰ ਵਰਤਾਉਣਾ, ਲੰਗਰ ਛਕਾਉਣਾ ਜੀ।
ਹਾਂਜੀ ਵੀਰ ਜੀ, ਕਿਹੜਾ ਪਿੰਡ?
ਪੇਂਟਰ। ਬਿਜਨੌਰ।
ਬਿਜਨੌਰ, ਕੀ ਬਾਤ ਹੈ, ਪੇਂਟਰ, ਵੈਰੀ ਗੁੱਡ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਫਤਿਹ।
ਹੋਰ ਖਾਲਸਾ ਜੀ,
ਚੜ੍ਹਦੀ ਕਲਾ ਗੁਰੂ ਦੇ ਪਿਆਰਿਓ,
ਚੜ੍ਹਦੀ ਕਲਾ ਹੀ ਚਾਹੀਦੀ ਆ।
ਰਲ ਮਿਲ ਕੇ।
ਤੇ ਇਹ ਜਿਹੜੇ ਥੱਲੇ ਫੱਟੇ ਪਾਏ ਹੁੰਦੇ ਆ, ਇਹ ਇੱਦਾਂ ਹੀ ਰਹਿੰਦੇ ਜਾਂ ਹਰ ਇਹ ਵੀ ਨਵੇਂ ਲੱਗਦੇ ਆ?
ਇਹ ਵੀ ਨਵੇਂ ਲੱਗਦੇ ਜਦੋਂ ਟੁੱਟ ਜਾਣ।
ਨਹੀਂ ਜੀ ਨਹੀਂ, ਇਹ ਤੇ ਕਾਫੀ ਟਾਈਮ ਹੋ ਗਿਆ ਬਣੇ ਨੂੰ, ਤੇ ਕੋਈ ਜਗ੍ਹਾ ਟੁੱਟ ਜਾਂਦਾ ਜੀ ਇਹ ਤੇ ਇਹੋ ਜਿਹੇ।
ਯਾਨੀ ਇਹ ਤਕਰੀਬਨ ਸਾਰੇ ਉੱਤੇ ਜਦੋਂ ਸਨੋ ਪੈਂਦੀ ਹੈ ਠੰਡਾ ਹੋ ਜਾਂਦਾ ਥੱਲੇ ਨਾ, ਇਸ ਕਰਕੇ ਸਾਰੇ ਗੁਰਦੁਆਰਾ ਸਾਹਿਬ 'ਚ ਇੱਦਾਂ ਫੱਟੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਵਧੀਆ ਜੀ।
ਇਹ ਲੱਗੇ ਰਹਿੰਦੇ ਠੰਡੇ ਜਿਹੇ ਹੁੰਦੇ।
ਜੀ ਜੀ ਜੀ।
ਇਹ 25 ਤਰੀਕ ਨੂੰ ਆ ਬਾਬਾ ਜੀ, ਉੱਥੇ ਥੜੇ ਸਾਰੇ ਇਸ਼ਨਾਨ ਹੋ ਜਾਣਗੇ, ਲਾਈਟਾਂ ਲੱਗਣਗੀਆਂ, ਫੁੱਲ ਬੂਟੀਆਂ ਜੋ ਲੱਗਣੀਆਂ ਦਰਬਾਰ ਸਾਹਿਬ ਦੀਆਂ ਉਹ ਸਾਰੀਆਂ ਲੱਗਣੀਆਂ।
ਹਾਂਜੀ ਹਾਂਜੀ, ਇੱਧਰ ਵੀ ਪੂਰੀ ਸ਼ੈੱਡ ਅਜੇ ਪੈਣੀ ਹੈ ਨਾ, ਸ਼ੈੱਡ ਪੈਣੀ ਹੈ ਇੱਧਰਲੇ ਪਾਸੇ ਵੀ।
ਹਾਂਜੀ ਹਾਂਜੀ।
ਇਹ ਕੁਛ ਦ੍ਰਿਸ਼ ਆ ਜੀ, ਜਦੋਂ 25 ਤਰੀਕ ਨੂੰ ਜਦੋਂ ਕਪਾਟ ਖੁੱਲ੍ਹਦੇ ਆ ਤੇ ਉਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਕਿੰਨੇ ਪਿਆਰ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਸਜਾਇਆ ਜਾਂਦਾ ਆ। ਤੇ ਇਹ ਅਸੀਂ ਆਏ ਆ ਕੁਛ ਇੱਕ ਵੀਕ ਪਹਿਲਾਂ 25 ਤਰੀਕ ਤੋਂ ਨਾ। ਹਾਂਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਨੂੰ ਅੰਦਰੋਂ ਬਹੁਤ ਹੀ ਪਿਆਰਾ ਸਜਾਇਆ ਹੋਇਆ ਫੁੱਲਾਂ ਦੇ ਨਾਲ, ਕਰੋ ਦਰਸ਼ਨ ਜੀ। ਤੇ ਇਹ ਜਿਹੜੇ ਕ੍ਰਿਸਟਲ ਦੀਆਂ ਲੜੀਆਂ ਬਣਾ ਬਣਾ ਲਾਈਆਂ ਹੋਈਆਂ ਸਾਰੀਆਂ, ਤੇ ਇਹ ਜਿਹੜੇ ਪਿੱਲਰ ਆ, ਪਿੱਲਰਾਂ ਨੂੰ ਫੁੱਲਾਂ ਦੇ ਨਾਲ ਸਜਾਇਆ ਹੋਇਆ ਹੈ।
ਤੇ ਕਰੋ ਦਰਸ਼ਨ ਮੇਲੇ। ਵਾਹਿਗੁਰੂ ਵਾਹਿਗੁਰੂ। ਹਾਂਜੀ, ਇਸ ਵੀਡੀਓ 'ਚ ਇੰਨੇ ਤੇ ਮਿਲਦੇ ਹਾਂ ਜੀ ਇੱਕ ਨੈਕਸਟ ਵੀਡੀਓ ਦੇ ਵਿੱਚ, ਅਗਲੇ ਬਲੌਗ ਦੇ ਵਿੱਚ। ਤਦ ਤੱਕ ਤੁਸੀਂ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast. Sachkhand Shri Hemkunt Sahib ਦੇ ਦਰਸ਼ਨ ਕਰਾਂਗੇ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ, ਤੇ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਵੀਡੀਓ ਬਣਾਵਾਂਗੇ ਵੀ ਤੁਸੀਂ ਵੀ ਸਾਡੇ ਨਾਲ ਹੀ ਯਾਤਰਾ ਕਰ ਰਹੇ ਹੋ।